ਪਾਕਿਸਤਾਨ ਤੋਂ ਆਈ ਕੁੜੀ ਦਾ ਸਟੇਜ ਤੇ ਦਿਲਜੀਤ ਨੇ ਇੰਜ ਕੀਤਾ ਸਵਾਗਤ, ਖਾਸ ਤੌਰ ਤੇ ਦਿੱਤਾ ਇੱਕ ਖਾਸ ਤੋਹਫਾ। ਪੰਜਾਬੀ ਗਾਇਕ Diljit dosanjh ਜੋ ਇੰਨੀ ਦਿਨੀ ਪੂਰੀ ਦੁਨੀਆ ਦੇ ਵਿੱਚ ਨਾਮ ਬਣਾ ਰਹੇ ਹੈ, ਉਹਨਾਂ ਦੇ ਗੀਤ ਅੱਜ ਵੀ ਪੂਰੀ ਦੁਨੀਆ ਦੇ ਵਿੱਚ ਸੁਣੇ ਜਾਂਦੇ ਹੈ ਤੇ ਜਦ ਵੀ ਉਹ ਸਟੇਜ ਤੇ ਆ ਕੇ ਲਾਈਵ ਗੀਤ ਗਾਉਂਦੇ ਹੈ ਤੇ ਫੈਨਸ ਉਹਨਾਂ ਦਾ ਸ਼ੋਅ ਦੇਖਣ ਦੇ ਲਈ ਪਹੁੰਚ ਜਾਂਦੇ ਹੈ। Diljit dosanjh ਇੱਕ ਐਸੇ ਆਰਟਿਸਟ ਹੈ ਜਿਨ੍ਹਾਂ ਨੇ ਇਹ ਰਿਕਾਰਡ ਵੀ ਬਣਾਇਆ ਕਿ ਤੀਹ ਸੈਕਿੰਡਸ ਦੇ ਵਿੱਚ ਉਹਨਾਂ ਦੀ ਸ਼ੋਅ ਦੀਆਂ ਸਾਰੀਆਂ ਟਿਕਟਾਂ ਸੋਲਡ ਆਊਟ ਹੋ ਗਈਆਂ। ਤੇ ਹੁਣ ਹਾਲ ਹੀ ਵਿੱਚ ਉਹਨਾਂ ਦੇ ਸ਼ੋਅ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ Diljit dosanjh ਇਸ ਪਾਕਿਸਤਾਨੀ ਫੈਨ ਨੂੰ ਬਹੁਤ ਪਿਆਰ ਤੇ ਸਤਿਕਾਰ ਦਿੰਦੇ ਹੈ, ਸਟੇਜ ਤੇ ਬੁਲਾ ਕੇ ਉਸ ਦਾ ਸਵਾਗਤ ਕਰਦੇ ਹੈ ਤੇ ਉਸ ਨੂੰ ਖਾਸ ਤੋਹਫਾ ਦਿੰਦੇ ਹੈ। ਇੰਨਾ ਹੀ ਨਹੀਂ, Diljit dosanjh ਦੇ ਗੀਤ ਪੂਰੀ ਦੁਨੀਆ ਦੇ ਵਿੱਚ ਬਹੁਤ ਜ਼ਿਆਦਾ ਸੁਣੇ ਜਾਂਦੇ ਨੇ। Diljit dosanjh ਨੇ ਪੰਜਾਬੀ ਮਾਂ ਬੋਲੀ ਦਾ ਨਾਮ ਪੂਰੀ ਦੁਨੀਆ ਦੇ ਵਿੱਚ ਰੋਸ਼ਨ ਕੀਤਾ ਹੈ ਤੇ ਹੁਣ ਹੌਲੀ-ਹੌਲੀ ਸੋਸ਼ਲ ਮੀਡੀਆ ਤੇ ਉਹਨਾਂ ਦੇ ਵੀਡੀਓਜ਼ ਵੀ ਵਾਇਰਲ ਹੁੰਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ। ਵੈਲ, ਤੁਸੀਂ ਵੀ ਦੇਖੋ ਇਹ ਵੀਡੀਓ ਤੇ ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ ਵੀ ਜ਼ਰੂਰ।
Where you from? ਤੁਸੀਂ ਕਿੱਥੋਂ ਆਏ ਹੋ?
Pakistan.
From Pakistan. ਹਾਂਜੀ, ਜ਼ੋਰਦਾਰ ਤਾੜੀਆਂ ਵੀ ਇਹਨਾਂ ਦੇ। ਦੇਖੋ, ਹਿੰਦੁਸਤਾਨ, ਪਾਕਿਸਤਾਨ ਸਾਡੇ ਲਈ ਤਾਂ ਸਾਰੇ ਇੱਕੋ ਹੀ ਹੈ। ਪੰਜਾਬੀਆਂ ਦੇ ਦਿਲ 'ਚ ਸਾਰਿਆਂ ਲਈ ਪਿਆਰ ਹੈ, ਸਾਰਿਆਂ ਦੇ ਲਈ। ਇਹ ਸਰਹੱਦਾਂ, ਇਹ ਜਿਹੜੇ ਬਾਰਡਰ ਹੈ, ਇਹ ਤਾਂ ਸਾਡੇ ਪੋਲੀਟੀਸ਼ੀਅਨਸ ਨੇ ਬਣਾਏ ਹੋਏ ਹੈ, ਪਰ ਜਿਹੜੇ ਪੰਜਾਬੀ ਬੋਲਣ ਵਾਲੇ ਆ, ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਦੇ, ਉਹ ਚਾਹੇ ਇੱਧਰ ਰਹਿੰਦੇ ਆ, ਚਾਹੇ ਉੱਧਰ ਰਹਿੰਦੇ ਆ, ਸਾਡੇ ਲਈ ਸਾਰੇ ਸਾਂਝੇ ਆ। ਸੋ ਜਿਹੜੇ ਮੇਰੇ ਦੇਸ਼ ਤੋਂ ਆਏ ਆ, ਇੰਡੀਆ ਤੋਂ, ਉਹਨਾਂ ਨੂੰ ਵੀ ਸਵਾਗਤ ਨਿੱਘਾ, ਤੇ ਜਿਹੜੇ ਪਾਕਿਸਤਾਨ ਤੋਂ ਆਏ ਆ, ਉਹਨਾਂ ਨੂੰ ਵੀ ਨਿੱਘਾ ਸਵਾਗਤ ਸਾਡੇ ਸਾਰਿਆਂ ਵੱਲੋਂ। ਮਿਊਜ਼ਿਕ ਸਾਂਝਾ ਜੀ। Thank you ma'am, thank you so much, appreciate, thank you, thank you, thank you, thank you, thank you, thank you. ਜ਼ੋਰਦਾਰ ਤਾੜੀਆਂ ਇਸ ਕੁੜੀ ਦੇ ਨਾਂ ਦੇ ਲਈ ਵੀ।